ਸਾਡੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਮਾਰ ਕਿੰਨੇ ਕਿਹੜੀ ਚੀਜ਼ ਨੇ ਮਾਰੀ ਹੈ? ਸਾਡੇ ਰੰਗਲੇ ਪੰਜਾਬ ਦਾ ਬੇੜਾ ਗਰਕ ਕੀਤਾ ਵਾ ਨਸ਼ਿਆਂ ਨੇ। ਅਜੇ ਕੁਝ ਦੋ ਚਾਰ ਦਿਨ ਪਹਿਲਾਂ ਦੀ ਗੱਲ ਆ, ਮੈਂ ਆਗਰੇ ਤੋਂ ਪੰਜਾਬ ਗਿਆ। ਜੰਡਿਆਲੇ ਦੇ ਲਾਗੇ ਅੰਮ੍ਰਿਤਸਰ ਰੋਡ ਤੇ ਵੱਡਾ ਹਾਈਵੇ ਆ, ਉਹ ਵੱਡੇ ਹਾਈਵੇ ਦੇ ਜੰਡਿਆਲੇ ਦੇ ਲਾਗੇ ਇੱਕ ਆਉਂਦਾ ਵਾ ਟੋਲ ਪਲਾਜ਼ਾ, ਜਿੱਥੇ ਗੱਡੀਆਂ ਦਾ ਟੈਕਸ ਕੱਟਦੇ ਆ, ਟੋਲ ਟੈਕਸ ਕੱਟਦੇ ਗੱਡੀਆਂ ਦਾ। ਉਹ ਟੋਲ ਪਲਾਜ਼ੇ ਤੇ ਜਦੋਂ ਅਸੀਂ ਆਪਣੀ ਗੱਡੀ ਹੌਲੀ ਕੀਤੀ ਨਾ, ਗੱਡੀ ਰੋਕੀ ਆਪਣੀ, ਤੇ ਮੇਰਾ ਸਾਈਡ ਤੇ ਧਿਆਨ ਗਿਆ। ਸਾਈਡ ਤੇ ਮੇਰਾ ਧਿਆਨ ਗਿਆ ਵਾ, ਉੱਥੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਬੱਚੇ ਬਹਿ ਕੇ, ਕੋਈ ਉਹਨਾਂ ਦੀ ਬਹੁਤੀ ਉਮਰ ਨਹੀਂ ਸੀ, ਦਸ ਦਸ ਬਾਰਾਂ ਬਾਰਾਂ ਸਾਲ ਦੇ ਮੁੰਡੇ ਉੱਥੇ ਬਹਿ ਕੇ, ਛੋਟੇ ਛੋਟੇ ਬੱਚੇ, ਤੇ ਬੀੜੀਆਂ ਪੀ ਰਹੇ ਆ ਤੇ ਟੀਕੇ ਲਾ ਰਹੇ ਬਾਹਾਂ ਤੇ, ਇੱਥੇ ਡੌਲਿਆਂ ਤੇ ਟੀਕੇ ਲਾ ਰਹੇ ਆ। ਤੇ ਪੰਜਾਬ ਦਾ ਸੱਤਿਆਨਾਸ਼ ਕੀਤਾ ਵਾ ਨਸ਼ਿਆਂ ਨੇ। ਹੁਣ ਮੈਂ ਇੱਕ ਬੇਨਤੀ ਹੋਰ ਕਰਾਂ, ਸਾਡੇ ਲੋਕ ਕਹਿੰਦੇ ਆ ਕਿ ਨਸ਼ਾ ਸਰਕਾਰ ਬੰਦ ਕਰੇ। ਸਾਡੇ ਲੋਕ ਕਹਿੰਦੇ ਕਿ ਸਰਕਾਰ ਦਾ ਫਰਜ਼ ਬਣਦਾ ਵਾ ਕਿ ਨਸ਼ਾ ਬੰਦ ਕਰੇ। ਮੈਂ ਬੇਨਤੀ ਕਰਾਂ ਭੋਲਿਓ, ਸਰਕਾਰ ਤੇ ਆਪ ਨਸ਼ਾ ਵਿਕਾ ਰਹੀ ਆ। ਆ ਜਿਹੜੇ ਐਡੇ ਐਡੇ ਵੱਡੇ ਸਰਕਾਰੀ ਠੇਕੇ ਖੋਲ੍ਹੇ ਆ, ਇਹ ਸਰਕਾਰ ਨੇ ਖੋਲ੍ਹੇ, ਹੋਰ ਕਿਹਨੇ ਖੋਲ੍ਹੇ ਆ ਸਰਕਾਰੀ ਠੇਕੇ? ਜੇ ਸਰਕਾਰ ਚਾਹਵੇ ਤੇ ਸਭ ਤੋਂ ਪਹਿਲਾਂ ਆਪਣੇ ਠੇਕੇ ਬੰਦ ਕਰੇ, ਪਰ ਸਰਕਾਰ ਨੇ ਇਹਦੇ ਵਿੱਚ ਕੋਈ ਕਦਮ ਨਹੀਂ ਚੁੱਕਣਾ। ਇਹਦੇ ਵਿੱਚ ਜੋ ਵੀ ਕੁਝ ਕਰਨਾ ਪੈਣਾ ਵਾ, ਸਾਨੂੰ ਆਪ ਨੂੰ ਕਰਨਾ ਪੈਣਾ ਵਾ। ਸਰਕਾਰ ਨੇ ਸਾਨੂੰ ਸਰਕਾਰ ਨੇ ਤੇ ਇੱਕ ਨਾ ਇੱਕ ਬੋਤਲ ਫ੍ਰੀ ਕਰਤੀ ਸੀ ਕਰੋਨਾ ਦੇ ਵਿੱਚ, ਤੇ ਜਿਹੜੇ ਇੱਕ ਨਾ ਇੱਕ ਬੋਤਲ ਫ੍ਰੀ ਕਰ ਸਕਦੇ ਆ, ਕੀ ਲੱਗਦਾ ਉਹ ਨਸ਼ੇ ਬੰਦ ਕਰਾ ਦੇਣਗੇ? ਫਾਇਦਾ ਤਾਂ ਹੀ ਫਾਇਦਾ ਤਾਂ ਹੀ ਕਿ ਜੇਕਰ ਇੱਕ ਦੁੱਧ ਦੀ ਥੈਲੀ ਦੇ ਨਾਲ ਦੂਸਰੀ ਦੁੱਧ ਦੀ ਥੈਲੀ ਫ੍ਰੀ ਹੁੰਦੀ। ਫਾਇਦਾ ਤਾਂ ਹੀ ਕਿ ਜਿਹੜੇ ਬੰਦੇ ਸ਼ਹਿਰਾਂ ਦੇ ਵਿੱਚ ਮੁੱਲ ਆਟਾ ਲੈਣ ਡਏ ਆ, ਦਸ ਕਿਲੋ ਦੀ ਥੈਲੀ ਦੇ ਨਾਲ ਇੱਕ ਦਸ ਕਿਲੋ ਦੀ ਥੈਲੀ ਫ੍ਰੀ ਹੁੰਦੀ, ਪੰਜ ਕਿਲੋ ਚੌਲਾਂ ਦੇ ਨਾਲ ਪੰਜ ਕਿਲੋ ਚੌਲ ਫ੍ਰੀ ਹੁੰਦੇ। ਪਰ ਸਰਕਾਰ ਨੇ ਉਹ ਕੰਮ ਨਹੀਂ ਕੀਤਾ। ਸਰਕਾਰ ਨੇ ਇੱਕ ਸ਼ਰਾਬ ਦੀ ਬੋਤਲ ਦੇ ਨਾਲ ਇੱਕ ਸ਼ਰਾਬ ਦੀ ਬੋਤਲ ਫ੍ਰੀ ਕਰਤੀ ਕਰੋਨਾ ਦੇ ਵਿੱਚ। ਸੱਚ ਕਹਿ ਰਿਹਾ ਕਿ ਝੂਠ ਕਹਿ ਰਿਹਾ ਮੈਂ? ਆਪਾਂ ਕਹਿੰਦੇ ਕਿ ਸਰਕਾਰ ਨਸ਼ਾ ਬੰਦ ਕਰਾਵੇ, ਸਰਕਾਰ ਨੇ ਕੱਖ ਨਹੀਂ ਕਰਨਾ। ਇੱਕ ਬੇਨਤੀ ਹੋਰ ਕਰਾਂ, ਸਾਡੇ ਕਿਸੇ ਧੀ ਪੁੱਤ ਦਾ ਵਿਆਹ ਹੋਵੇ, ਵਿਆਹ ਸ਼ਾਦੀ ਹੋਵੇ, ਪੈਲਸਾਂ ਦੇ ਵਿੱਚ ਜਿਹੜੀਆਂ ਸ਼ਰਾਬਾਂ ਪੀਂਦੇ ਆ, ਉਹ ਕੋਈ ਐਮ ਐਲ ਏ, ਐਮ ਪੀ, ਕੋਈ ਮੰਤਰੀ, ਪ੍ਰਧਾਨ ਮੰਤਰੀ ਤੁਹਾਡੇ ਘਰ ਛੱਡ ਕੇ ਨਹੀਂ ਜਾਂਦਾ। ਉਹ ਆਪਾਂ ਆਪ ਬੁੱਕ ਕਰਦੇ ਆ ਕਿ ਦੋ ਲੱਖ ਦੀ ਦਾਰੂ ਪੰਜ ਲੱਖ ਦੀ ਦਾਰੂ, ਸੱਤ ਲੱਖ ਦੀ, ਦਸ ਲੱਖ ਦੀ ਦਾਰੂ ਉਹ ਆਪਾਂ ਖੁਦ ਬੁੱਕ ਕਰਦੇ ਹਾਂ। ਕੋਈ ਐਮ ਐਲ ਏ, ਐਮ ਪੀ, ਕੋਈ ਮੰਤਰੀ, ਪ੍ਰਧਾਨ ਮੰਤਰੀ ਸਾਡੇ ਵਿਆਹ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਡਿਲੀਵਰ ਕਰਨ ਆਉਂਦਾ, ਆਪਾਂ ਖੁਦ ਮੰਗਾਉਂਦੇ ਜੇ ਚੱਲਦੀਆਂ ਵਾ। ਇੱਕ ਬੇਨਤੀ ਹੋਰ ਕਰਾਂ, ਟਰਾਲੀ ਜਿਹੜੀ ਦੇ ਵਿੱਚ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਵਾ, ਜਿਹੜੀ ਟਰਾਲੀ ਦੇ ਉੱਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹੜੀ ਟਰਾਲੀ ਦੇ ਉੱਪਰ ਖੰਡਾ ਬਣਾਇਆ ਵਾ, ਇੱਕ ਓਂਕਾਰ ਬਣਾਇਆ ਵਾ, ਸਤਿਨਾਮ ਵਾਹਿਗੁਰੂ ਲਿਖਿਆ ਵਾ, ਉਸੇ ਟਰਾਲੀ ਦੇ ਉੱਪਰ ਸ਼ਰਾਬ ਦੀਆਂ ਪੇਟੀਆਂ ਢੋਣ ਡਏ ਹੁੰਦੇ ਵਿਆਹ ਵਾਲੇ ਦਿਨ। ਅੱਛਾ, ਮੰਨ ਲਓ ਸ਼ਰਾਬ ਪੀਤੀ ਸਾਰਿਆਂ ਨੇ, ਜਿਹੜੇ ਨਾਲ ਰਿਸ਼ਤੇਦਾਰ ਆਏ ਆ ਉਹਨਾਂ ਨੇ ਵੀ ਸ਼ਰਾਬ ਪੀ ਲਈ, ਸਾਰੇ ਰੱਜ ਲਿਆ। ਹੁਣ ਜਿਹੜੇ ਬੰਦੇ ਨੇ ਗੱਡੀ ਚਲਾ ਕੇ ਖੜਨੀ ਆ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਉਹਨੇ ਵੀ ਸ਼ਰਾਬ ਪੀ ਲਈ ਆ, ਉਹਨੇ ਵੀ ਰੱਜ ਲਿਆ ਵਾ। ਹੁਣ ਮੰਨ ਲਓ ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਕੋਈ ਘਟਨਾ ਘਟ ਜਾਵੇ ਤੇ ਪਤਾ ਕੀ ਆਖਣਾ, ਇਹ ਰੱਬ ਨੂੰ ਰੱਬ ਨੂੰ ਨਾ ਵਿਆਹ ਹੀ ਨਹੀਂ ਚੰਗਾ ਲੱਗਾ। ਹੁਣ ਬੇਨਤੀ ਕਰਦਾ, ਰੱਬ ਨੇ ਕਿਹਾ ਹੈ ਵੀ ਤੂੰ ਸ਼ਰਾਬਾਂ ਪੀ, ਰੱਬ ਨੇ ਪਾ ਕੇ ਦਿੱਤੀ ਸੀ ਕਿ ਗਲਾਸੀ ਦੇ ਵਿੱਚ ਪਾਈ ਤੇ ਤੂੰ ਆਪ ਹੀਗੀ। ਤੇ ਮੁੜ ਕੇ ਸਾਰਿਆਂ ਨੇ ਕਹਿਤਾ ਰੱਬ ਨੂੰ ਵਿਆਹ ਹੀ ਨਹੀਂ ਚੰਗਾ ਲੱਗਾ। ਜ਼ਹਿਰ ਦੇ ਵਪਾਰੀ ਆਪਾਂ ਖੁਦ ਆ। ਇੱਕ ਬੇਨਤੀ ਹੋਰ ਕਰਾਂ, ਮੈਂ ਅੱਗੇ ਵੀ ਇਹ ਬੇਨਤੀ ਕੀਤੀ ਸੀ, ਆਪਣੇ ਪੁੱਤ ਦੇ ਸਕੂਲ ਵਾਲੇ ਬੂਟ ਟੁੱਟੇ ਹੋਣ, ਹੁੰਦਾ ਨਾ ਪੈਰ ਦਾ ਅੰਗੂਠਾ ਬਾਹਰ ਦਿਖਣ ਡਿਆ ਹੁੰਦਾ ਬੂਟ ਥਾਣੀ, ਸਕੂਲ ਦੇ ਬੂਟ ਟੁੱਟੇ ਹੋਣ ਤੇ ਇੱਕ ਵਾਰੀ ਧਿਆਨ ਮਾਰ ਕੇ ਵੇਖਿਓ, ਪਿਓ ਦੀ ਸ਼ਰਾਬ ਦੇ ਵਿੱਚ ਇੱਕ ਦਿਨ ਨਾਗਾ ਪਿਆ ਨਹੀਂ ਪਿਆ। ਬੱਚੇ ਦਾ ਸਕੂਲ ਦਾ ਬੈਗ ਪਾਟਾ ਵਾ, ਬੱਚੇ ਨੂੰ ਬੱਚੇ ਦੀ ਸਕੂਲ ਦੀ ਫੀਸ ਤਰਨ ਵਾਲੀ ਆ, ਸਕੂਲ ਦੀ ਟੀਚਰ ਰੋਜ਼ ਬੱਚੇ ਨੂੰ ਬੈਂਚ ਤੇ ਖੜਾ ਕਰਕੇ ਹੱਥ ਉੱਪਰ ਕਰਾ ਕੇ ਰੋਜ਼ ਬੱਚੇ ਨੂੰ ਸਜ਼ਾ ਦਿੰਦੀ ਆ ਕਿ ਤੇਰੀ ਫੀਸ ਕਿੱਦਣ ਆਉਣੀ ਆ। ਤੇ ਬੱਚੇ ਨੂੰ ਮਾਰ ਵੀ ਪੈਂਦੀ ਸਕੂਲੋਂ, ਬੱਚੇ ਦੀਆਂ ਬਾਹਾਂ ਉੱਪਰ ਕਰਾਈਆਂ ਜਾਂਦੀਆਂ ਵਾ, ਬੱਚੇ ਨੂੰ ਬੈਠਕਾਂ ਮਰਾਈਆਂ ਜਾਂਦੀਆਂ ਵਾ। ਉਹ ਬੱਚਾ ਘਰੇ ਆ ਕੇ ਕਹਿੰਦਾ ਵਾ ਕਿ ਮੰਮੀ ਮੈਨੂੰ ਰੋਜ਼ ਮੇਰਾ ਟੀਚਰ ਪਰੇਸ਼ਾਨ ਕਰਦਾ ਵਾ। ਤੇ ਅਗਾੜੀ ਮਾਂ ਪਤਾ ਕੀ ਕਹਿੰਦੀ ਆ? ਕਹਿੰਦੀ ਪੁੱਤ ਅਜੇ ਤੇ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ। ਮਾਂ ਵਿਚਾਰੀ ਸਵਾਈ ਕਰਦੀ ਆ, ਸੂਟ ਸੀਂਦੀ ਆ, ਸੂਟ ਸੀ ਸੀ ਕੇ ਆਪਣੇ ਬੱਚੇ ਨੂੰ ਪੈਨ ਪੈਨਸਲਾਂ ਲਿਖ ਕੇ ਦਿੰਦੀ ਆ, ਕੋਈ ਸ਼ਾਰਪਨਰ, ਰਬੜਾਂ ਆਪਦੇ ਬੱਚੇ ਨੂੰ ਮਾਂ ਸੂਟ ਸੀ ਸੀ ਕੇ ਲੈ ਕੇ ਦਿੰਦੀ ਆ। ਪਰ ਪਿਓ ਦੀ ਸ਼ਰਾਬ ਦੇ ਵਿੱਚ ਇੱਕ ਦਿਨ ਦਾ ਵੀ ਨਾਗਾ ਨਹੀਂ ਪਿਆ। ਪਿਓ ਦੀ ਸ਼ਰਾਬ ਉਦਾਂ ਹੀ ਰੈਗੂਲਰ ਆ। ਬੱਚੇ ਨੂੰ ਸਕੂਲੋਂ ਕੱਢ ਦਿੱਤਾ ਜਾਵੇ ਪਿਓ ਦੀ ਸ਼ਰਾਬ ਦੇ ਵਿੱਚ ਤਾਂ ਵੀ ਇੱਕ ਦਿਨ ਦਾ ਨਾਗਾ ਨਹੀਂ ਪੈਂਦਾ।
ਬੱਚੇ ਨੂੰ ਬੈਠਕਾਂ ਬਣਾਈਆਂ ਜਾਣ, ਬੱਚੇ ਦੇ ਹੱਥ ਉੱਪਰ ਕਰਾਏ ਜਾਣ ਬੈਂਚ ਤੇ ਖਿਲਾਰ ਕੇ, ਬੱਚੇ ਨੂੰ ਸਕੂਲ ਦੇ ਵਿੱਚ ਉਹਦੇ ਯਾਰਾਂ ਦੋਸਤਾਂ ਸਾਹਮਣੇ ਜਲੀਲ ਕੀਤਾ ਜਾਵੇ। ਪਰ ਪਿਓ ਦੇ ਸਿਰ ਤੇ ਜੂੰ ਨਹੀਂ ਸਰਕਦੀ, ਪਿਓ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਆਪਣੇ ਬੱਚੇ ਦੀ ਫੀਸ ਤਾਰਾਂ। ਪਰ ਇੱਕ ਬੇਨਤੀ ਕਰਾਂ, ਰੋਜ਼ ਸ਼ਰਾਬ ਦੀ ਜਿਹੜੀ ਬੋਤਲ ਆਉਣੀ ਆ ਨਾ, ਉਹ ਤਿੰਨ ਚਾਰ ਸੌ ਦੀ ਆ ਕੇ ਆ ਜਾਂਦੀ ਹੈ, ਉਹਦੇ ਲਈ ਪੈਸੇ ਹੁੰਦੇ ਆ, ਪਰ ਆਪਣੇ ਪੁੱਤ ਦੀ ਫੀਸ ਤਾਰਨ ਲਈ ਬਹੁਤਿਆਂ ਕੋਲ ਪੈਸੇ ਨਹੀਂ ਹੁੰਦੇ। ਟਿਊਸ਼ਨ ਦੀ ਫੀਸ ਤਾਰਨ ਲਈ ਪੈਸੇ ਨਹੀਂ ਹੁੰਦੇ, ਪਰ ਸ਼ਰਾਬ ਲਈ ਗੁੜ ਪਾਉਣਾ ਵਾ, ਉਹ ਹੁੰਦਾ ਨਾ ਪਿੰਡਾਂ ਦੇ ਵਿੱਚ ਵੇਖੀਦਾ ਮੰਜ਼ਲਾਂ ਜਿਹੀਆਂ ਲਾ ਲਾ ਕੇ ਤੇ ਸ਼ਰਾਬ ਕੱਢਦੇ ਆ। ਸ਼ਰਾਬ ਲਿਆਉਣ ਲਈ ਪੈਸੇ ਹੁੰਦੇ ਆ, ਪਰ ਆਪਣੇ ਬੱਚੇ ਦੀ ਫੀਸ ਤਾਰਨ ਲਈ ਨਹੀਂ ਹੁੰਦੇ। ਬੀੜੀਆਂ ਪੀਣ ਲਈ, ਸਿਗਰਟਾਂ ਪੀਣ ਲਈ ਪੈਸੇ ਹੁੰਦੇ ਆ, ਪਰ ਆਪਣੇ ਬੱਚੇ ਨੂੰ ਵਰਦੀ ਲੈ ਕੇ ਦੇਣ ਵਾਲੇ ਪੈਸੇ ਨਹੀਂ ਹੁੰਦੇ।